ਵੀ ਵੇਖ ਲਾਂਗੇ ਕਿਹੜੇ ਬਾਊਂਸਰ ਨੇ ਆ, ਫੌਜਾਂ ਤੋਂ ਉੱਤੇ ਨੇ ਕਿ ਨਿਹੰਗ ਸਿੰਘ ਫੌਜਾਂ ਤੋਂ ਉੱਤੇ।
ਹਾਂ। ਹੂੰ
ਇੱਕ ਵੀ ਇਹੋ ਜਿਹਾ ਦਫ਼ਤਰ ਖੁੱਲਾ ਨਹੀਂ ਰਹੂਗਾ ਜਿਹੜਾ ਬਦਮਾਸ਼ੀ ਕਰੇਗਾ।
ਹੂੰ ਹੂੰ
ਜਿਹੜਾ ਦਫ਼ਤਰ ਇਮੀਗ੍ਰੇਸ਼ਨ ਦਾ ਬਦਮਾਸ਼ੀ ਕਰੇਗਾ, ਸ਼ਟਰ ਲਾ ਕੇ ਨਾ ਐਸਾ ਤਾਲਾ ਲਾ ਦਾਂਗੇ, ਕਿਸੇ ਕੋ ਨਹੀਂ ਖੁੱਲੇਗਾ।
ਹੂੰ ਹੂੰ ਹੂੰ
ਕੋਈ ਜ਼ੋਰ ਲਾ ਲਵੇ, ਕਿੱਡਾ ਹੀ ਕਿਸੇ ਬਦਮਾਸ਼ ਕੋ ਜਾਣਾ ਜਾਂ ਕਿਸੇ ਪ੍ਰਸ਼ਾਸਨ ਕੋ ਜਾਣਾ, ਜੇ ਬਦਮਾਸ਼ੀ ਕਰਨਗੇ ਕਰਕੇ ਬਿਠਾਉਂਦੇ ਆ, ਜਿਵੇਂ ਗੁਰਸਿੱਖ ਸੋਹਣੀਆਂ ਪੱਗਾਂ ਬਣਾ ਕੇ, ਦਾੜੇ ਪ੍ਰਕਾਸ਼ ਕਰਕੇ, ਜਾਂ ਕੋਈ ਅੰਮ੍ਰਿਤਧਾਰੀ ਵੀ ਹੋ ਸਕਦੇ ਆ ਵਿੱਚ, ਉਹ ਇਸ ਕਰਕੇ ਸਪੈਸ਼ਲ ਬਣਾਉਂਦੇ ਆ ਕਿ ਕਿਉਂਕਿ ਪੰਜਾਬ ਦੇ ਲੋਕ ਨੇ, ਭੋਲੇ ਨੇ, ਇਹਨਾਂ ਨੇ ਤੇ ਆਪਣਾ ਗੁਰਸਿੱਖ ਭਰਾ ਵੇਖ ਕੇ ਤੇ ਜਾਨ ਦੇ ਦਿੰਦੇ ਆ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਇਹ ਮੁੰਡੇ ਪੱਗਾਂ ਬੰਨ੍ਹ ਕੇ, ਪੈਂਟ ਕੋਟ ਪਾ ਕੇ ਸੋਹਣੇ ਮੁੰਡੇ ਐਨ ਬੈਠੇ ਹੁੰਦੇ ਆ, ਕੁੜੀਆਂ ਬਹੁਤ ਸੋਹਣੀਆਂ ਸੋਹਣੀਆਂ ਰੱਖੀਆਂ ਹੁੰਦੀਆਂ ਇਹਨਾਂ ਨੇ।
ਹੂੰ ਟਰੀਟ ਉਸ ਤਰ੍ਹਾਂ ਕੀਤਾ ਜਾਂਦਾ।
ਬਿਲਕੁਲ ਇਦਾਂ ਹੀ ਟਰੀਟ ਕਰਦੇ ਆ, ਐਂ ਲੱਗਦਾ ਵੀ ਇਹਨਾਂ ਨੇ ਹਫ਼ਤੇ 'ਚ ਤੋਰ ਦਿੰਦੇ ਆ।
ਹਾਂ।
ਹੋਰ ਵੀ ਬੜੀਆਂ ਗੱਲਾਂ ਨੇ ਇਹੋ ਜਿਹੀਆਂ, ਮੈਂ ਤੁਹਾਨੂੰ ਜੇ ਦੱਸਾਂ ਵੀ ਇਹ ਥੱਲੇ ਆਪਦੇ ਬੰਦੇ ਹੀ ਖਿਲਾਰ ਦਿੰਦੇ ਆ, ਆਪਣੇ ਬੰਦੇ ਉਹਨਾਂ ਨੂੰ ਮਿਲ ਕੇ ਕਹਿੰਦੇ ਸੀ ਸਾਡਾ ਤੇ ਵੀਜ਼ਾ ਆ ਗਿਆ ਤੇ ਅਸੀਂ ਤੇ ਇੱਥੋਂ ਹੀ ਲਵਾਇਆ, ਤੇ ਉਹ ਕਹਿੰਦੇ ਅੱਛਾ ਜੀ।
ਹੂੰ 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 ਹੂੰ
ਫਿਰ ਦੂਜੇ ਦਿਨ ਉਹ ਬਾਅਦ ਚੋਂ ਹਫ਼ਤੇ ਕੁ ਬਾਅਦ ਕਾਲ ਕਰਦਾ, ਬਾਹਰੋਂ ਜਾ ਕੇ ਨੰਬਰ ਲੈ ਲੈਂਦੇ ਆ ਵੀ ਮੈਂ ਤੁਹਾਨੂੰ ਤੇ ਗੁਰਸਿੱਖ ਭਰਾ ਵੇਖ ਕੇ ਜਾਨ ਦੇ ਦਿੰਦੇ ਆ।
ਹੂੰ ਹਾਂ।
ਤੇ ਇਹ ਤੇ 25 ਲੱਖ 90 ਲੱਖ ਕਿੱਡੀ ਕੁ ਗੱਲ ਹੈ, ਇਹਨਾਂ ਨੂੰ ਐਂ ਲੱਗਦਾ ਵੀ ਗੁਰਸਿੱਖ ਭਰਾ ਆ ਆਪਣਾ, ਇਹਨੇ ਕਹਿ ਤੇ ਅਸੀਂ ਪਹੁੰਚ ਗਏ ਬਾਹਰ।
ਹੂੰ ਹੂੰ
ਜਿਹੜਾ ਵੀ ਤੁਹਾਡੇ ਕੋਲ ਪੀੜਿਤ ਦੁਖਿਆਰਾ ਆਂਦਾ ਹੈ, ਕੋਈ ਭੈਣ ਆਂਦੀ ਹੈ ਜਾਂ ਕੋਈ ਵੀ ਭਰਾ ਆਉਂਦਾ ਹੈ, ਉਹਨੂੰ ਤੁਸੀਂ ਸਾਡੇ ਕੋਲ ਬੇਝਿਜਕ ਭੇਜ ਸਕਦੇ ਹੋ, ਕਦੀ ਵੀ ਐਨੀ ਟਾਈਮ ਭੇਜੋ, ਪੂਰੀ ਟੀਮ ਨਾਲ ਖੜੇ ਹੋਏਗੀ।
ਹੂੰ ਹਾਂਜੀ। ਹੂੰ ਹੂੰ ਤੁਹਾਡੀ ਪੂਰੀ ਟੀਮ ਨਾਲ ਖੜੂਗੀ। ਹਾਂ।
ਕਿਹੜਾ ਇਮੀਗ੍ਰੇਸ਼ਨ ਵਾਲਾ ਹੈ, ਜਿਹੜਾ ਵੀ ਇਮੀਗ੍ਰੇਸ਼ਨ ਵਾਲਾ ਕਹਿੰਦੇ ਵੀ ਆਹ ਇਮੀਗ੍ਰੇਸ਼ਨ ਪੈਸੇ ਨਹੀਂ ਦਿੰਦਾ, ਆਹ ਇਮੀਗ੍ਰੇਸ਼ਨ ਵਾਲਾ ਅੰਦਰ ਨਹੀਂ ਐਂਟਰੀ ਕਰਨ ਦਿੰਦਾ, ਬਾਊਂਸਰ ਬੈਠੇ ਆ, ਵੇਖ ਲਾਂਗੇ ਕਿਹੜਾ ਬਾਊਂਸਰ ਬੈਠਾ ਤੇ ਕਿਹੜਾ ਬਾਊਂਸਰ ਨਹੀਂ ਅੰਦਰ ਵੜਨ ਦਿੰਦਾ।
ਹੂੰ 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 ਅਕਸਰ ਉੱਥੇ ਗੱਲਾਂ ਆਉਂਦੀ ਸੀ ਕਿ ਜਿਨ੍ਹਾਂ ਲੋਕਾਂ ਦੇ ਪੈਸੇ ਫਸੇ ਹੋਏ ਨੇ ਏਜੰਟਾਂ ਕੋਲ, ਇਹ ਉਹਨਾਂ ਦੀ ਮਦਦ ਕਰਨਗੇ, ਕਹਿੰਦੇ ਲੋਕਾਂ ਨੂੰ ਅਪੀਲ ਹੈ ਸਾਡੇ ਤੱਕ ਸੰਪਰਕ ਕਰਨ।
ਪਹਿਲਾਂ ਉਹ ਦਫ਼ਤਰ ਬੰਦ ਕਰਨ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ, ਜਿਹੜੇ ਪਹਿਲਾਂ ਬੈਠੇ ਹੋਏ ਆ, ਜਿਹਨੇ ਇੱਕ ਲਾਇਸੈਂਸ ਤੇ 10-10 ਦਫ਼ਤਰ ਖੋਲੇ ਆ, ਉਹ ਦਫ਼ਤਰ ਬੰਦ ਕਰਨ।
ਹੂੰ ਇਦਾਂ ਵੀ ਹੁੰਦਾ, ਦਸ ਦਸ ਦਫ਼ਤਰ ਬਣ ਜਾਂਦੇ ਆ।
ਬਿਲਕੁਲ ਬਿਲਕੁਲ, ਲਾਇਸੈਂਸ ਇੱਕ ਹੁੰਦਾ, ਅਲੱਗ-ਅਲੱਗ ਨਾਮ ਰੱਖ ਰੱਖ ਕੇ ਦਫ਼ਤਰ ਖੋਲੀ ਜਾਂਦੇ ਆ।
ਹਾਂ। ਭਾਨੇ ਸਿੱਧੂ ਹੋਣਾ ਬਾਰੇ ਗੱਲਬਾਤ ਕਰਾਂਗੇ ਵੀ ਉਸ ਦਿਨ ਕੀ ਗੱਲਬਾਤ ਹੋਈ ਸੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਈ ਕਿਵੇਂ ਦੇਖਦੇ ਹੋ ਭਾਨੇ ਸਿੱਧੂ ਹੋਣਾ ਦਾ ਵੱਡਾ ਇਕੱਠ ਹੋਇਆ ਸੀਗਾ, ਜਿਨ੍ਹਾਂ ਲੋਕਾਂ ਦੇ ਪੈਸੇ ਫਸੇ ਹੋਏ ਸੀ ਏਜੰਟਾਂ ਦੇ ਕੋਲ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਪਹੁੰਚੇ ਸੀਗੇ, ਕਿਵੇਂ ਦੇਖਦੇ ਹੋ?
ਮੈਂ ਨਾ ਪਿਛਲੇ ਜਿਹੜਾ ਮੇਰਾ ਇੰਟਰਵਿਊ ਹੋਇਆ, ਇੱਕ ਸਤਰੰਗ ਚੈਨਲ ਵਾਲਿਆਂ ਨੇ ਇੰਟਰਵਿਊ ਕਰਿਆ, ਉਹਦੇ ਤੇ ਵੀ ਇਹੀ ਗੱਲ ਹੋਈ ਸੀਗੀ।
ਹਾਂਜੀ।
ਉਹਨਾਂ ਨੇ ਵੀ ਮੈਨੂੰ ਇਦਾਂ ਹੀ ਸਵਾਲ ਕਰਿਆ, ਮੈਨੂੰ ਕਹਿੰਦੇ ਵੀ ਇੱਕ ਭਾਰੀ ਇਕੱਠ ਹੋਇਆ, ਵੱਡਾ ਇਕੱਠ ਹੋਇਆ।
ਹੂੰ
ਮੈਂ ਉਹਨਾਂ ਦੀ ਥੋੜੀ ਜਿਹੀ ਗੱਲ ਨਾ, ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਭਾਰੀ ਇਕੱਠ ਨਹੀਂ ਆਪਾਂ ਕਹਿ ਸਕਦੇ, ਇਕੱਠ ਹੋਇਆ ਲੋੜਵੰਦ ਲੋਕਾਂ ਦਾ, ਜਿਨ੍ਹਾਂ ਨੂੰ ਲੋੜ ਸੀ, ਜਿਨ੍ਹਾਂ ਦੇ ਪੈਸੇ ਫਸੇ ਹੋਏ ਸੀਗੇ, ਜਿਹੜੇ ਮਜਬੂਰ ਸੀਗੇ, ਉਹਨਾਂ ਦਾ ਇਕੱਠ ਹੋਇਆ।
ਹੂੰ ਹੂੰ
ਲੇਕਿਨ ਜੇ ਆਪਾਂ ਕਹੀਏ ਕਿ ਇੱਕ ਹੁੰਦਾ ਨਾ ਇਨਸਾਫ ਲਈ, ਇਨਸਾਫ ਜਿਵੇਂ ਆਪਾਂ ਕਹਿ ਦਿੰਦੇ ਵੀ ਏਜੰਟਾਂ ਦੇ ਖਿਲਾਫ ਜਾਂ ਕੋਈ ਠੱਗਾਂ ਦੇ ਖਿਲਾਫ, ਇਹ ਆਪਾਂ ਨੂੰ ਇਕਜੁੱਟ ਹੋ ਕੇ ਤੁਰਨਾ ਪਏਗਾ।
ਮਤਲਬ ਤੁਹਾਡਾ ਕਹਿਣਾ ਜਿਹੜੇ ਪੀੜਤ ਲੋਕ ਸੀ ਸਿਰਫ ਉਹ ਪਹੁੰਚੇ ਸੀ ਇਕੱਠ 'ਚ?
ਬਿਲਕੁਲ, ਸਿਰਫ ਉਹ ਪਹੁੰਚੇ ਸੀ ਕਿਉਂਕਿ ਉਹਨਾਂ ਦੀ ਮਜਬੂਰੀ ਹੈ, ਉਹਨਾਂ ਨੇ ਆਉਣਾ ਹੈ।
ਹਾਂ। ਹੂੰ।
ਲੇਕਿਨ ਸਾਡਾ ਕੋਈ 1 ਰੁਪਈਆ ਨਹੀਂ ਫਸਿਆ ਸੀਗਾ।
ਹਾਂ।
ਅਸੀਂ ਇੱਥੋਂ 20-22 ਜਾਣੇ ਘੱਟੋ ਘੱਟ ਸਾਡੀਆਂ ਨਿਹੰਗ ਸਿੰਘ ਫੌਜਾਂ ਮੈਂ ਲੈ ਕੇ ਅੰਬ ਸਾਹਿਬ ਗੁਰਦੁਆਰਾ ਪਹੁੰਚਿਆ, ਇਸੇ ਕਰਕੇ ਕਿ ਆਪਾਂ ਕਹਿੰਦੇ ਨਾ ਤਿਨਕਾ ਤਿਨਕਾ ਥੋੜ੍ਹਾ ਥੋੜ੍ਹਾ ਦੇ ਅਸੀਂ ਸਹਾਰਾ ਬਣ ਸਕੀਏ, ਵੀ ਅਸੀਂ ਕਿਸੇ ਦੀ ਪੀੜ ਸਮਝ ਸਕੀਏ ਜਾਂ ਉਹਦੀ ਪੀੜਾ ਦਾ ਹੱਲ ਕਰ ਸਕੀਏ।
ਹੂੰ। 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 ਹੂੰ।
ਅਸੀਂ ਇਕੱਠੇ ਹੋ ਕੇ ਗਏ।
ਹੂੰ।
ਪਰ ਮੈਂ ਇਹੀ ਅਪੀਲ ਅਸੀਂ ਉੱਦਣ ਵੀ ਮੈਂ ਕਰੀ ਵੀ ਤੁਸੀਂ ਇਕੱਠ ਕਿੱਡਾ ਕੁ ਇਕੱਠ ਏ, ਘੱਟੋ ਘੱਟ ਉੱਥੇ ਬੰਦਾ 5000 50,000 ਦੇ ਲੈਵਲ 'ਤੇ ਇਕੱਠ ਹੁੰਦਾ ਤੇ ਕਿਵੇਂ ਮੋਰਚਾ ਨਾ ਨਿਕਲਦਾ?
ਹੂੰ। ਹੂੰ। ਹੂੰ।
ਪ੍ਰਸ਼ਾਸਨ ਕਹਿੰਦਾ ਸੀ ਮੋਰਚਾ ਨਹੀਂ ਨਿਕਲਣ ਦੇਣਾ।
ਹੂੰ।
ਭਾਨਾ ਅਪੀਲ ਕਰਦਾ ਰਿਹਾ ਡੀਸੀ ਆ ਜੇ, ਡੀਸੀ ਇੱਥੇ ਆ ਕੇ ਮੇਰੇ ਕੋਲ ਮੰਗ ਪੱਤਰ ਲਵੇ।
ਹੂੰ। ਹੂੰ।
ਡੀਸੀ ਆਇਆ ਹੀ ਨਹੀਂ। ਜੋ ਵੀ ਲੇਡੀਜ਼ ਨੇ ਜਾਂ ਜੈਂਟਸ ਮੈਨੂੰ
ਐਸਡੀਐਮ ਸਾਹਿਬ ਮੈਡਮ ਪਹੁੰਚੇ ਸੀਗੇ, ਡੀਐਸਪੀ ਸਾਹਿਬ ਵੀ ਪਹੁੰਚੇ ਸੀ ਮੌਕੇ ਤੇ, ਉਹਨਾਂ ਨੇ ਵੀ ਪੂਰਾ ਆਸ਼ਵਾਸਨ ਦਿੱਤਾ ਵੀ ਅਸੀਂ ਲੋਕਾਂ ਦੇ ਨਾਲ ਆ, ਲੋਕਾਂ ਦੀ ਜਿਹੜੀਆਂ ਮਤਲਬ ਕਿ ਮੁਸੀਬਤਾਂ ਨੇ ਅਸੀਂ ਉਹਨਾਂ ਦਾ ਹੱਲ ਜ਼ਰੂਰ ਕਰਾਂਗੇ, ਪੂਰਾ ਆਸ਼ਵਾਸਨ ਦੇ ਕੇ ਗਏ ਨੇ।
ਬਿਲਕੁਲ ਪ੍ਰਸ਼ਾਸਨ ਪਹੁੰਚਿਆ ਸੀ, ਮੈਂ ਵੀ ਸੀਗਾ ਉੱਥੇ, ਡੀਐਸਪੀ ਸਾਹਿਬ, ਐਸਪੀ ਸਾਹਿਬ ਬੜੇ ਸੀਗੇ।
ਹਾਂਜੀ।
ਲੇਕਿਨ ਗੱਲ ਤੁਸੀਂ ਮਸਲਾ ਸਮਝੋ ਕਿ ਹਰ ਬੰਦਾ ਉੱਥੇ ਇਹੋ ਜਿਹਾ ਹੈ ਜਿਹਨੇ ਪਰਚੇ ਦਏ ਹੋਏ ਆ, ਥਾਣਿਆਂ ਦੇ ਵਿੱਚ ਦਰਖਾਸਤਾਂ ਦਈਆਂ ਹੋਈਆਂ, ਐਫ ਆਈ ਆਰਾਂ ਵੀ ਕੱਟੀਆਂ ਗਈਆਂ, ਲੇਕਿਨ ਅੱਗੋਂ ਜਵਾਬ ਪੁਲਿਸ ਕੀ ਦਿੰਦੀ ਹੈ ਕਿ ਦਫ਼ਤਰ ਬੰਦ ਹੋ ਗਿਆ, ਉਹ ਭੱਜ ਗਿਆ, ਅਸੀਂ ਫੜਦੇ ਹੈ ਜਾਂ ਲੱਭਦੇ ਹੈ, ਉਹ ਬਾਹਰ ਭੱਜ ਗਿਆ।
ਹੂੰ। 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 ਹੂੰ।
ਜੇ ਕੋਈ ਇੱਕ ਦੋ ਫੜੇ ਗਏ ਆ, ਉਹ ਜੇਲ੍ਹਾਂ 'ਚ ਨੇ, ਉਹ ਮੋੜਨ ਕਿੱਥੋਂ ਪੈਸੇ?
ਹੂੰ। ਹੂੰ।
ਆ ਮੇਰੇ ਕੋਲ ਆ ਜਿੱਦਣ ਮੈਂ ਇੰਟਰਵਿਊ ਕਰਿਆ, ਉਦੋਂ ਬਾਅਦ ਮੇਰੇ ਕੋਲ ਘੱਟੋ ਘੱਟ 100 ਫੋਨ ਆ ਗਿਆ ਰੁਦਰਾਕਸ਼ ਗਰੁੱਪ ਦਾ।
ਹੂੰ।
ਇਹਨਾਂ ਦੇ ਉਲਟ ਫੋਨ ਆਏ, ਘੱਟੋ ਘੱਟ ਕਹਿੰਦੇ 750 ਬੰਦਾ ਹੈ, 750 ਬੰਦੇ ਦਾ ਪੈਸਾ ਇਹਨੇ ਦੇਣਾ।
ਹੂੰ।
ਕਹਿੰਦੇ ਵੀ, ਮੈਂ ਕਿਹਾ ਵੀ ਫੇਰ ਕਿਵੇਂ, ਉਹ ਤੇ ਜੇਲ੍ਹ 'ਚ ਆ।
ਹੂੰ।
ਕਹਿੰਦੇ ਜੀ ਇਹੀ ਤੇ ਮਸਲਾ ਹੋਇਆ ਪਿਆ, ਹੁਣ ਪੈਸੇ ਕਿਵੇਂ ਆਣ, ਉਹਦੇ ਜੇਲ੍ਹ 'ਚ ਬੈਠਾ।
ਹੂੰ। ਹੂੰ। ਕੋਈ ਇਹਦੀ ਕੋਈ ਕਾਨੂੰਨੀ ਸਲਾਹ ਵੀ ਲਈ ਜਾ ਸਕਦੀ ਹੈ ਕਿਸੇ ਨਾ ਕਿਸੇ ਕੋਲ? ਤੁਹਾਡੇ ਕੋਲ ਵਕੀਲ ਵੀ ਹੋਣਗੇ, ਕੋਈ ਮਿਲ ਜੁਲ ਕੇ ਇਸ ਬਾਰੇ ਵਿਚਾਰ ਕੀਤੀ ਹੋਵੇ?
ਬਿਲਕੁਲ ਬਿਲਕੁਲ, ਮੈਂ ਆਪਣੀ ਪੂਰੀ ਸਾਡੇ ਨਾਲ ਨਾ ਨਿਹੰਗ ਸਿੰਘਾਂ ਦੀ ਫੌਜ ਜਿਹੜੇ ਮੇਰੇ ਨਾਲ ਜੁੜੀ ਹੋਈ ਟੀਮ ਹੈ ਇੱਕ, ਮੈਂ ਇੱਕ ਟੀਮ ਵਜੋਂ ਕੰਮ ਕਰ ਰਿਹਾ, ਮੈਂ ਕੋਈ ਇਕੱਲਾ ਨਹੀਂ ਕੰਮ ਕਰ ਰਿਹਾ ਇਹਦੇ 'ਚ।
ਹਾਂਜੀ। ਹਾਂ। ਹੂੰ।
ਟੀਮ ਵਜੋਂ ਮੈਂ ਆਪਣੇ ਨਾਲ ਲੀਗਲ ਦੇ ਵਿੱਚ ਐਡਵੋਕੇਟ ਵੀ ਲਿਆ ਹੋਇਆ ਵੀ ਤੁਸੀਂ ਲੀਗਲ ਦਾ ਦੇਖਣਾ ਮੇਰਾ ਵੀਰ, ਵੀ ਕਿਸੇ ਨੂੰ ਜਿਵੇਂ ਲਾ ਲਓ ਕਿਸੇ ਦਾ ਪਰਚਾ ਦਰਜ ਹੋ ਗਿਆ, ਉਹ ਕੋਰਟ ਦੇ ਵਿੱਚ ਜਾਏਗਾ, ਉਹ ਪੁਲਿਸ ਜਾਣ ਦੇਗੀ ਕਿ ਨਹੀਂ ਦੇਗੀ ਜਾਂ ਉਹਦੇ ਚਲਾਨ ਪੇਸ਼ ਕਰੂਗੀ ਕਿ ਨਹੀਂ ਕਰੂਗੀ, ਉਹ ਚੀਜ਼ਾਂ ਮੈਂ ਨਾਲ ਆਪਣੇ ਵਕੀਲ ਇਸੇ ਕਰਕੇ ਲਿਆ ਹੋਇਆ ਕਿ ਕਿਸੇ ਦਾ ਪਰਚਾ ਨਹੀਂ ਦਰਜ ਹੁੰਦਾ, ਜੇ ਹੋ ਗਿਆ ਤੇ ਉਹ ਕੋਰਟ 'ਚ ਉਹਦੀ ਸੁਣਵਾਈ ਹੋਏਗੀ ਜਾਂ ਨਹੀਂ ਹੋਏਗੀ, ਉਹ ਮੈਂ ਲਿਆ ਨਾਲ ਵਕੀਲ।
ਹੂੰ। ਹੂੰ। ਹਾਂ। ਹਾਂ। ਹੂੰ। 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 ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਐਡਵੋਕੇਟ ਲਵਪ੍ਰੀਤ ਹੈ ਜੀ। ਵਾਹਿ ਖਾਲਸਾ, ਵਾਹਿ ਫਤਿਹ ਜੀ।
ਹਾਂਜੀ।
ਵੇਖੋ ਜੀ, ਇਹ ਜਿਹੜਾ ਦੌਰ ਚੱਲ ਗਿਆ, ਆਪਣੇ ਜਿੰਨੇ ਵੀ ਇਮੀਗ੍ਰੇਸ਼ਨ ਵਾਲੇ ਆ, ਬਹੁਤ ਫਰਾਡ ਕਰਕੇ ਜਿੰਨੇ ਵੀ ਪੰਜਾਬੀ ਮੁੰਡੇ ਆ, ਨੌਜਵਾਨ ਕੁੜੀਆਂ ਮੁੰਡੇ ਜਿੰਨੇ ਵੀ, ਇਹਨਾਂ ਸਾਰਿਆਂ ਦੇ ਫਿਊਚਰ ਨਾਲ ਖੇਡ ਰਹੇ ਆ।
ਹਾਂ। ਹੂੰ। ਹੂੰ।
ਇੱਕ ਬੱਚਾ 14 ਲੱਖ ਰੁਪਇਆ ਦੇ ਕੇ ਇਮੀਗ੍ਰੇਸ਼ਨ ਵਾਲੇ ਦਫ਼ਤਰ ਦੇ ਵਿੱਚ 14 ਲੱਖ ਰੁਪਇਆ ਦੇ ਕੇ ਪਿੰਡ ਵਾਪਸ ਆ ਜਾਂਦਾ, ਕਹਿੰਦਾ ਜੀ ਲਓ ਜੀ ਸਾਲ ਦੇ ਵਿੱਚ ਵਿੱਚ ਆਪਾਂ ਬਾਹਰ ਹੋਵਾਂਗੇ, ਆਪਣੀ ਲਾਈਫ ਸੈੱਟ ਆ।
ਹਾਂਜੀ।
ਉਹਨਾਂ ਨੂੰ ਇਹ ਗੱਲ ਦਾ ਪਤਾ ਨਹੀਂ ਕਿ ਸਾਡੇ 14 ਲੱਖ ਨੇ, ਇੱਕ ਤਾਂ ਅਸੀਂ ਪੱਲਿਓਂ 14 ਲੱਖ ਦੇ ਕੇ ਆਪਦਾ ਫਿਊਚਰ ਖਰਾਬ ਕਰ ਰਹੇ ਹਾਂ।
ਹੂੰ ਹੂੰ
ਬਹੁਤ ਵੱਡੀ ਤੇ ਸ਼ਰਮਨਾਕ ਗੱਲ ਆ। ਇੱਕ ਤਾਂ ਤੁਹਾਡੇ ਲਈ ਪੰਜਾਬੀ ਵੀਰੋ ਜਿਹੜੇ ਤੁਸੀਂ ਬਾਹਰ ਭੱਜਦੇ ਜੇ, ਇੱਥੇ ਕੰਮ ਕਰੋ, ਉਹੀ 14 ਲੱਖ ਰੁਪਇਆ ਤੁਸੀਂ ਇੱਥੇ ਇਨਵੈਸਟ ਕਰਦੇ ਤੇ ਆਪਣੇ ਫਿਊਚਰ ਨੂੰ ਬਰਾਈਟ ਕਰਦੇ।
ਹੂੰ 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 ਜਿੱਦਾਂ ਬਾਈ ਉਹਨਾਂ ਨੇ ਗੱਲਬਾਤ ਕੀਤੀ ਹੈ ਵੀ ਰੁਦਰਾਕਸ਼ ਵਾਲੇ ਕਹਿੰਦੇ ਜਿਹੜਾ ਮੇਨ ਮਾਲਕ ਹੈ ਜੇਲ੍ਹ ਦੇ ਵਿੱਚ ਹੈ, ਤੇ ਉਹਨਾਂ ਦੇ ਪੈਸੇ ਕਿੱਦਾਂ ਵਾਪਸ ਆਉਣਗੇ ਲੋਕਾਂ ਦੇ?
ਜੇਲ੍ਹ 'ਚ ਆ ਉਹ।
ਕਹਿੰਦੇ ਵੀ ਹਜ਼ਾਰਾਂ ਲੱਖਾਂ ਰੁਪਏ ਨੇ, ਕਰੋੜਾਂ ਰੁਪਏ ਨੇ।
ਦੇਖੋ ਜੀ, ਉਹ ਤਾਂ ਕੋਰਟ ਦੇ ਵਿੱਚ ਜਿੰਨੀਆਂ ਵੀ ਕੰਪਲੇਂਟਾਂ ਚੱਲ ਰਹੀਆਂ, ਉਹ ਕੰਪਲੇਂਟਾਂ ਕੋਰਟ ਦੇ ਵਿੱਚ ਟਰੀਟ ਹੋ ਰਹੀਆਂ, ਉਹ ਆਰਡਰਾਂ ਦੇ ਹਿਸਾਬ ਨਾਲ ਅੱਗੇ ਦੇਖਿਆ ਜਾਏਗਾ।
ਹਾਂ, ਕੋਈ ਪ੍ਰੋਸੀਜਰ ਵੀ ਹੁੰਦਾ ਇਹਦਾ?
ਹਾਂਜੀ, ਪ੍ਰੋਸੀਜਰ ਹੈ ਜੀ। ਪਹਿਲਾਂ ਕੰਪਲੇਂਟ ਕਰਦੇ ਆ ਜੀ, ਕੰਪਲੇਂਟ ਉਸ ਤੋਂ ਬਾਅਦ ਜਦੋਂ ਵੀ ਪਰਚਾ ਹੁੰਦਾ, ਉਸ ਤੋਂ ਬਾਅਦ ਸਾਰੀ ਕੰਪਲੇਂਟ ਦੇ ਰਿਗਾਰਡਿੰਗ ਕੋਰਟ ਦੇ ਵਿੱਚ ਕੇਸ ਜਾਂਦਾ, ਉੱਥੇ ਕੇਸ ਚੱਲਦਾ, ਉਹ ਬਾਕੀ ਜੱਜ ਸਾਹਿਬ ਦੇ ਜੱਜ ਸਾਹਿਬਾਨ ਜਿੰਨੇ ਵੀ ਆਰਡਰ ਦੇ ਹਿਸਾਬ ਨਾਲ ਗਾਂਹ ਵੇਖੀ ਜਾਂਦੀ ਆ।
ਹਾਂ। ਹੂੰ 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 ਆਪਣੇ ਕੋਲ ਵੀ ਮਸਲੇ ਹੁੰਦੇ ਬਾਈ ਇਸ ਸੰਬੰਧੀ ਗੱਲ ਕਰੀਏ?
ਹਾਂਜੀ, ਇਮੀਗ੍ਰੇਸ਼ਨ ਦੇ ਫਰਾਡ ਦੇ ਕਈ ਮਸਲੇ ਆ, ਤਾਂ ਹੀ ਉਹ ਅੱਜ ਮੈਂ ਥੋੜ੍ਹਾ ਤੁਸੀਂ ਕਹਿਣਾ ਥੋੜ੍ਹਾ ਬਿਆਨ ਥੋੜ੍ਹੇ ਤੱਤੇ ਦੇ ਰਹੇ ਵਕੀਲ ਸਾਹਿਬ, ਪਰ ਮੈਂ ਬੜਿਆ ਵੇਖ ਲਿਆ ਕਿ ਕਿੰਨੇ ਵੀ ਮੁੰਡੇ ਫਿਊਚਰ ਖਰਾਬ ਕਰਾ ਕੇ ਨਾ ਇੱਥੇ ਪੰਜਾਬ ਵਿੱਚ ਹੀ ਬੈਠੇ ਹੋਏ, ਬਾਹਰ ਤੁਸੀਂ ਜਾ ਨਹੀਂ ਸਕੇ।
ਹਾਂ ਹਾਂ। ਹੂੰ ਹੂੰ
ਜੇ ਤੁਸੀਂ ਬਾਹਰ ਨਹੀਂ ਜਾ ਸਕੇ ਫਿਰ ਤੁਸੀਂ ਇੱਥੇ ਫਿਊਚਰ ਕਿਉਂ ਨਹੀਂ ਸੈੱਟ ਕੀਤਾ ਪਹਿਲਾਂ 14 ਲੱਖ ਰੁਪਏ ਦੇ ਕੇ, 20 ਲੱਖ ਰੁਪਏ ਦੇ ਕੇ?
ਇੱਥੇ ਫਿਊਚਰ ਸੈੱਟ ਹੋ ਸਕਦਾ?
ਹਾਂਜੀ, ਬਿਲਕੁਲ ਹੋ ਸਕਦਾ ਜੀ। ਤੁਸੀਂ ਆਪਣੇ ਇੱਥੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਖਾਸ ਕਰਕੇ ਤੁਸੀਂ ਪੰਜਾਬ ਦੇ ਵਿੱਚ ਇਨਵੈਸਟ ਕਰੋ, ਆਪਣਾ ਪੈਸਾ ਬਾਹਰ ਨਾ ਭੇਜੋ।
ਹੂੰ ਹੂੰ
ਪੰਜਾਬ ਦੇ ਇਨਵੈਸਟ ਕਰਕੇ ਆਪਣਾ ਫਿਊਚਰ ਇੱਥੇ ਹੀ ਬਰਾਈਟ ਕਰੋ।
ਹੂੰ ਹੂੰ
ਮੇਰਾ ਵੀਰ ਕੋਈ ਵੀ ਆਪਦਾ ਫਿਊਚਰ ਖਰਾਬ ਕਰ ਲਈ 14-14 ਲੱਖ ਰੁਪਏ ਇਮੀਗ੍ਰੇਸ਼ਨ ਵਾਲਿਆਂ ਨੂੰ ਨਾ ਦਿਓ। ਤੇ ਇਮੀਗ੍ਰੇਸ਼ਨ ਵਾਲੇ ਵੀ ਮੇਰੇ ਭਰਾ ਸੁਣ ਲੈਣ, ਬਹੁਤ ਹੋ ਗਿਆ ਬਾਈ ਜੀ, ਬਹੁਤ ਤੁਸੀਂ ਫਿਊਚਰ ਖਰਾਬ ਕਰ ਲਏ ਮੁੰਡਿਆਂ ਦੇ।
ਹੂੰ ਹੂੰ
ਹੁਣ ਜਿਹੜਾ ਵੀ ਬਾਬਾ ਜੀ ਸਾਡੇ ਹੱਥੇ ਚੜ੍ਹ ਗਿਆ ਤੇ ਉਹ ਫਿਰ ਆਪਦਾ ਹਿਸਾਬ ਕਿਤਾਬ ਆਪ ਲਾਵੇ।
ਹੂੰ
ਪਿਛਲੀ ਵਾਰ ਵੀ ਮੈਂ ਕਿਹਾ ਸੀ ਡਿਸਟ੍ਰਿਕਟ ਕੋਰਟ ਤੋਂ ਲੈ ਕੇ ਹਾਈ ਕੋਰਟ ਤੱਕ ਲੈ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਆ, ਤੇ ਬਾਬਾ ਜੀ ਉਹਨਾਂ ਨੇ ਤਾਂ ਫਿਰ ਕਾਰਵਾਈ ਪਾ ਹੀ ਦੇਣੀ ਆ।
ਹੂੰ ਹੂੰ ਨਾ ਪੀੜਤਾਂ ਦੇ ਨਾਲ ਖੜੋਗੇ ਡਟ ਕੇ?
ਜ਼ਰੂਰ ਜੀ, ਅਸੀਂ ਖੜ੍ਹੇ ਹਾਂ ਪੀੜਤਾਂ ਦੇ ਨਾਲ।
ਹਾਂ
ਜਿਹੜਾ ਵੀ ਮੇਰਾ ਭਰਾ ਕੋਈ ਵੀ ਪੀੜਤ ਆ, YPS ਚੌਂਕ ਪਹੁੰਚੋ, ਅਸੀਂ ਤੁਹਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਹਾਂ। ਹੂੰ
ਤੁਹਾਡੀ ਹਰ ਇੱਕ ਜਿੱਥੇ ਵੀ ਤੁਹਾਨੂੰ ਲੋੜ ਪੈਂਦੀ ਆ, ਉੱਥੇ ਅਸੀਂ ਤੁਹਾਡੇ ਨਾਲ ਖੜਾਂਗੇ।
ਹੂੰ ਹੂੰ
ਕੋਈ ਵੀ ਮੇਰਾ ਵੀਰ ਲੋੜਵੰਦ ਹੈਗਾ ਤੇ ਪਲੀਜ਼ ਤੁਸੀਂ ਇੱਥੇ ਜ਼ਰੂਰ ਪਹੁੰਚੋ YPS ਚੌਂਕ ਮੋਹਾਲੀ।
ਹੂੰ ਮਨਿੰਦਰ ਭਾਈ, ਵਕੀਲ ਸਾਹਿਬ ਉਹਨਾਂ ਨੇ 14 ਲੱਖ ਦੀ ਗੱਲ ਕੀਤੀ ਹੈ ਵੀ 14-14 ਲੱਖ ਲੋਕਾਂ ਦਾ ਫਸਿਆ ਹੋਇਆ, ਪਰ ਜਦੋਂ ਭਾਨੇ ਸਿੱਧੂ ਉਹਨਾਂ ਦਾ ਇਕੱਠ ਹੁੰਦਾ, ਇੱਕ ਉੱਥੇ ਇੱਕ ਪਰਿਵਾਰ ਪਹੁੰਚਦੇ ਨੇ, ਮਤਲਬ ਕਿ 100-150 ਦੇ ਕਰੀਬ ਪਰਿਵਾਰ ਸੀਗੇ। ਉਹ ਕਹਿੰਦੇ ਸਾਡੇ ਨਾਲ ਗੁਰਸਿੱਖਾਂ ਨੇ ਗੁਰਸਿੱਖਾਂ ਦੇ ਨਾਲ ਠੱਗੀ ਕੀਤੀ ਹੈ, ਵੀ ਗੁਰੂ ਘਰ ਦੇ ਗ੍ਰੰਥੀ ਸਿੰਘ ਹੋਣ, ਕੀਰਤਨੀ ਸਿੰਘ ਹੋਣ, ਸ਼ਾਇਦ ਤੁਸੀਂ ਇੰਟਰਵਿਊ ਵੀ ਸੁਣੀ ਹੋਣੀ ਹੈ, ਵੀ ਕਿ ਮੇਰੇ ਗੁਰਸਿੱਖਾਂ ਨੇ ਗੁਰਸਿੱਖਾਂ ਦੇ ਨਾਲ ਕਰੋੜਾਂ ਦੀ ਠੱਗੀ ਕੀਤੀ ਹੈ। ਬਾਈ ਆਮ ਘੁੰਮ ਰਹੇ ਨੇ ਲੋਕ।
ਵੇਖੋ, ਜਿਹੜੀ ਗੱਲ ਤੁਸੀਂ, ਇਹ ਸਵਾਲ ਬਹੁਤ ਸੋਹਣਾ ਤੁਹਾਡਾ ਏ।
ਹੂੰ
ਕਹਿੰਦੇ ਨਹੀਂ ਵੀ ਮਤਲਬ ਨਾ ਇੱਕ ਦਿਖਾਵਾ ਇਹਨਾਂ ਨੇ ਇਹੋ ਜਿਹਾ ਕਰ ਲਿਆ। ਤੁਸੀਂ ਇੱਥੇ ਮੋਹਾਲੀ 'ਚ ਕਿਸੇ ਦੇ ਦਫ਼ਤਰ 'ਚ ਚੱਲ ਜਾਓ, ਕਦੀ ਮੈਂ ਤੁਹਾਨੂੰ ਕਦੀ ਨਾ ਮੈਂ ਮੌਕਾ ਇਹੋ ਜਿਹਾ ਬਣਾਵਾਂਗਾ ਜਦੋਂ ਕੋਈ ਐਵੇਂ ਦਾ ਕੋਈ ਪੀੜਤ ਹੋਇਆ ਤੇ ਉਹਨੂੰ ਮੈਂ ਜਦੋਂ ਉਹਦੇ ਰੇਡ ਕਰਨੀ ਆਪਾਂ ਉਹਦੇ ਦਫ਼ਤਰ 'ਚ, ਤੁਹਾਨੂੰ ਲੈ ਕੇ ਚੱਲੂੰਗਾ ਮੈਂ ਨਾਲ, ਐਜ਼ ਮੀਡੀਆ ਤੁਸੀਂ ਚੱਲਿਓ ਨਾਲ ਮੇਰੇ।
ਹਾਂਜੀ। ਹੂੰ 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 ਹੂੰ
ਉਹਨਾਂ ਦੇ ਦਫ਼ਤਰ ਦੇਖੋਗੇ ਤੁਸੀਂ, ਮੈਨੂੰ ਲੱਗਦਾ 10-10 ਹਜ਼ਾਰ ਦੀ ਕੁਰਸੀ, ਵਧੀਆ ਤੋਂ ਵਧੀਆ ਦਫ਼ਤਰ ਸਜਾਏ ਹੋਏ ਆ।
ਹੂੰ ਹੂੰ ਹੂੰ
ਉਹ ਸਪੈਸ਼ਲ ਇਹੋ ਜਿਹੇ ਬੰਦੇ ਤਿਆਰ ਕਰਕੇ ਬਿਠਾਉਂਦੇ ਆ, ਜਿਵੇਂ ਗੁਰਸਿੱਖ ਸੋਹਣੀਆਂ ਪੱਗਾਂ ਬਣਾ ਕੇ, ਦਾੜੇ ਪ੍ਰਕਾਸ਼ ਕਰਕੇ, ਜਾਂ ਕੋਈ ਅੰਮ੍ਰਿਤਧਾਰੀ ਵੀ ਹੋ ਸਕਦੇ ਆ ਵਿੱਚ।
ਹਾਂਜੀ। ਹੂੰ ਹੂੰ
ਉਹ ਇਸ ਕਰਕੇ ਸਪੈਸ਼ਲ ਬਣਾਉਂਦੇ ਆ ਕਿ ਕਿਉਂਕਿ ਪੰਜਾਬ ਦੇ ਲੋਕ ਨੇ, ਭੋਲੇ ਨੇ ਇਹਨਾਂ ਨੇ ਤੇ ਆਪਣਾ ਗੁਰਸਿੱਖ ਭਰਾ ਵੇਖ ਕੇ ਤੇ ਜਾਨ ਦੇ ਦਿੰਦੇ ਆ।
ਕਹਿੰਦੇ ਬਾਈ 25-25 ਲੱਖ, 90-90 ਲੱਖ ਲੈ ਕੇ ਲੋਕਾਂ ਦੇ ਫਸੇ ਹੋਏ ਇੰਨੇ ਮਤਲਬ ਕਿ ਲੋਕ ਪਹੁੰਚੇ ਸੀਗੇ।
ਮੈਂ ਉਹੀ ਕਹਿਣ ਲੱਗਾ, ਮੈਂ ਉਹੀ ਕਹਿਣ ਲੱਗਾ ਵੀ ਇਹ ਤੇ ਗੁਰਸਿੱਖ ਭਰਾ ਵੇਖ ਕੇ ਜਾਨ ਦੇ ਦਿੰਦੇ ਆ, ਤੇ ਇਹ ਤੇ 25 ਲੱਖ 90 ਲੱਖ ਕਿੱਡੀ ਕੁ ਗੱਲ ਹੈ।
ਹਾਂ।
ਇਹਨਾਂ ਨੂੰ ਐਂ ਲੱਗਦਾ ਵੀ ਗੁਰਸਿੱਖ ਭਰਾ ਆ ਆਪਣਾ, ਇਹਨੇ ਕਹਿਤਾ ਤੇ ਅਸੀਂ ਪਹੁੰਚ ਗਏ ਬਾਹਰ।
ਹੂੰ ਹੂੰ
ਲੇਕਿਨ ਉਹਦੇ ਪਿੱਛੇ ਬੈਠਾ ਫਰੋਡ ਕੌਣ ਕਰਦਾ ਪਿਆ, ਇਹਨਾਂ ਨੂੰ ਯੂਜ਼, ਉਹਨਾਂ ਨੂੰ ਯੂਜ਼ ਕਰਕੇ ਪੈਸਾ ਠੱਗਦਾ ਕੌਣ ਪਿਆ, ਇਹ ਨਹੀਂ ਨਾ ਪਤਾ ਕਿਸੇ ਨੂੰ।
ਹੂੰ ਹੂੰ ਹੂੰ।
ਇਹ ਆਪਾਂ ਪਤਾ ਕਢਾਵਾਂਗੇ।
ਬੜੀ ਡੂੰਘਾਈ ਦੇ ਵਿੱਚ ਜਾਣ ਦੀ ਗੱਲ ਅੱਜ ਗੱਲ ਕਰੀਏ।
ਇਹ ਗੱਲ ਡੂੰਘਾਈ 'ਚ ਜਾਣ ਦੀ ਏ। ਇਹ ਜਿਹੜਾ ਹੁਣ ਰੁਦਰਾਕਸ਼ ਦਾ ਮਾਲਕ ਆ ਰਾਕੇਸ਼ ਰਿੱਕੀ ਏ, ਕਿਸੇ ਨੂੰ ਮੈਨੂੰ ਲੱਗਦਾ ਬਹੁਤਿਆਂ ਨੂੰ ਪਤਾ ਹੀ ਨਹੀਂ ਰਾਕੇਸ਼ ਰਿੱਕੀ ਕੌਣ ਹੈ।
ਹਾਂ। ਹੂੰ ਹੂੰ ਹੂੰ
ਪਤਾ ਸਿਰਫ ਕਿਹਨੂੰ ਕੀ ਏ, ਸਟਾਫ ਦਾ ਪਤਾ।
ਹੂੰ ਹੂੰ
ਅੱਗੇ ਮੁੰਡੇ ਪੱਗਾਂ ਬੰਨ੍ਹ ਕੇ, ਪੈਂਟ ਕੋਟ ਪਾ ਕੇ ਸੋਹਣੇ ਮੁੰਡੇ ਐਨ ਬੈਠੇ ਹੁੰਦੇ ਆ, ਕੁੜੀਆਂ ਬਹੁਤ ਸੋਹਣੀਆਂ ਸੋਹਣੀਆਂ ਰੱਖੀਆਂ ਹੁੰਦੀਆਂ ਇਹਨਾਂ ਨੇ, ਬਿਲਕੁਲ ਇਦਾਂ ਹੀ ਟਰੀਟ ਕਰਦੇ ਆ, ਐਂ ਲੱਗਦਾ ਵੀ ਇਹਨਾਂ ਨੇ ਹਫ਼ਤੇ 'ਚ ਤੋਰ ਦਿੰਦੇ ਆ।
ਹੂੰ। ਟਰੀਟ ਉਸ ਤਰ੍ਹਾਂ ਕੀਤਾ ਜਾਂਦਾ। ਹਾਂ।
ਹੋਰ ਵੀ ਬੜੀਆਂ ਗੱਲਾਂ ਨੇ ਇਹੋ ਜਿਹੀਆਂ, ਮੈਂ ਤੁਹਾਨੂੰ ਜੇ ਦੱਸਾਂ ਵੀ ਇਹ ਥੱਲੇ ਆਪਦੇ ਬੰਦੇ ਹੀ ਖਿਲਾਰ ਦਿੰਦੇ ਆ, ਆਪਣੇ ਬੰਦੇ ਉਹਨਾਂ ਨੂੰ ਮਿਲ ਕੇ ਕਹਿੰਦੇ ਸੀ ਸਾਡਾ ਤੇ ਵੀਜ਼ਾ ਆ ਗਿਆ ਤੇ ਅਸੀਂ ਤੇ ਇੱਥੋਂ ਹੀ ਲਵਾਇਆ, ਤੇ ਉਹ ਕਹਿੰਦੇ ਅੱਛਾ ਜੀ।
ਹੂੰ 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 ਹੂੰ
ਫਿਰ ਦੂਜੇ ਦਿਨ ਉਹ ਬਾਅਦ ਚੋਂ ਹਫ਼ਤੇ ਕੁ ਬਾਅਦ ਕੋਲ ਕਰਦਾ, ਬਾਹਰੋਂ ਜਾ ਕੇ ਨੰਬਰ ਲੈ ਲੈਂਦੇ ਆ ਵੀ ਮੈਂ ਤੇ ਕੈਨੇਡਾ ਪਹੁੰਚ ਗਿਆ।
ਹੂੰ ਹੂੰ ਹੂੰ
ਉਹਨਾਂ ਨੂੰ ਲੱਗਦਾ ਅੱਛਾ ਯਾਰ ਵੀ ਬੰਦੇ ਹੀ ਬੜੇ ਵਧੀਆ ਨੇ। ਇਹੋ ਇਹੋ ਜਿਹੀਆਂ ਇਹਨਾਂ ਕੋਲ ਪਲੈਨਿੰਗਾਂ ਨੇ, ਪੂਰਾ ਇੱਕ ਪਲਾਨ ਸਿਸਟਮ ਕਰਿਆ ਹੋਇਆ ਇਹਨਾਂ ਨੇ।
ਹੂੰ ਹੂੰ
ਦਫ਼ਤਰ ਸੋਹਣੇ ਬਣਾਉਣੇ ਆ, ਕੁੜੀਆਂ ਰੱਖਣੀਆਂ, ਮੁੰਡੇ ਗੁਰਸਿੱਖ ਰੱਖਣੇ ਆ, ਐਵੇਂ ਦੇ ਪਲਾਨ ਕਰਕੇ ਕਿ ਆਪਾਂ ਠੱਗੀ ਕਿਵੇਂ ਮਾਰਨੀ।
ਹੂੰ
ਬੇਸਿਕ ਜਿਹੜਾ ਇਹਨਾਂ ਦਾ ਤਰੀਕਾ ਹੈ ਸਿਰਫ ਇੱਕ ਠੱਗੀ ਮਾਰਨਾ।
ਹੂੰ। ਪ੍ਰਸ਼ਾਸਨ ਕਹਿੰਦਾ ਵੀ ਅਸੀਂ ਇਹਨਾਂ ਦੇ ਉੱਪਰ ਨੱਥ ਪਾਵਾਂਗੇ, ਇਸ ਚੀਜ਼ ਨੂੰ ਕੰਟਰੋਲ ਕਰਾਂਗੇ ਕਿ ਵੀ ਅਗਾਂਹ ਤੋਂ ਇਹ ਚੀਜ਼ ਅੱਗੇ ਵਧੇ ਨਾ। ਤਾਂ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਰੋਕਿਆ ਜਾ ਸਕਦਾ?
ਵੇਖੋ, ਪ੍ਰਸ਼ਾਸਨ ਦਾ ਹੀ ਸਭ ਤੋਂ ਪਹਿਲਾ ਕੰਮ ਪ੍ਰਸ਼ਾਸਨ ਦਾ।
ਹਾਂ।
ਦੇਖੋ, ਕਾਨੂੰਨ ਕੋਈ ਨਹੀਂ ਹੱਥ 'ਚ ਲੈ ਸਕਦਾ, ਨਾ ਪ੍ਰਸ਼ਾਸਨ ਲੈ ਸਕਦਾ, ਨਾ ਅਸੀਂ ਲੈ ਸਕਦੇ, ਨਾ ਕੋਈ ਹੋਰ ਲੈ ਸਕਦਾ।
ਹੂੰ ਹੂੰ ਹੂੰ
ਲੇਕਿਨ ਬੰਦਾ ਮਜਬੂਰ ਹੋ ਕੇ ਕਾਨੂੰਨ ਹੱਥ 'ਚ ਲੈਣ ਤੱਕ ਜਾਂਦਾ ਹੈ।
ਹੂੰ ਹੂੰ
ਜੇ ਅਸੀਂ ਵੀ ਅੱਜ ਇੱਥੇ ਖੜੇ ਇੰਟਰਵਿਊ ਦੇ ਰਹੇ ਹਾਂ, ਜੇ ਅਸੀਂ ਕੱਲ੍ਹ ਨੂੰ ਕਿਸੇ ਦਫ਼ਤਰ ਦੇ ਵਿੱਚ ਜਾ ਕੇ ਉੱਥੇ ਹੱਲਾ ਗੁੱਲਾ ਕਰਾਂਗੇ ਜਾਂ ਦਫ਼ਤਰ ਨੂੰ ਤਾਲਾ ਲਾਵਾਂਗੇ ਨਾ, ਸਾਡੀ ਮਜਬੂਰੀ ਹੈ ਉਹ।
ਹੂੰ ਹੂੰ
ਜੇ ਪ੍ਰਸ਼ਾਸਨ ਆਪਣਾ ਕੰਮ ਕਰੇ, ਸਾਨੂੰ ਲੋੜ ਹੀ ਨਹੀਂ ਜਾਣ ਦੀ, ਅਸੀਂ ਕਾਹਦੇ ਲਈ ਜਾਣਾ ਫਿਰ?
ਹੂੰ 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 ਹੂੰ
ਪ੍ਰਸ਼ਾਸਨ ਕੰਮ ਕਰੇ, ਆਸ਼ਵਾਸਨ ਦਵੇ ਇਸ ਗੱਲ ਦਾ, ਮੀਡੀਆ ਦੇ ਵਿੱਚ ਬਿਆਨ ਦਵੇ ਜਾਂ ਲਿਖਤੀ ਦਵੇ, ਤੇ ਕੋਈ ਗੱਲ ਨਹੀਂ।
ਹੂੰ
ਐਸਐਸਪੀ ਸਾਹਿਬ ਜ਼ਿਲ੍ਹੇ ਦੇ ਮਾਲਕ ਨੇ, ਡੀਸੀ ਸਾਹਿਬ ਬੈਠੇ ਨੇ, ਉਹ ਇਹ ਗੱਲ ਨੂੰ ਠੋਕ ਵਜਾ ਕੇ ਮੀਡੀਆ ਦੇ ਵਿੱਚ ਕਹਿਣ ਵੀ ਅਸੀਂ ਜ਼ਿੰਮੇਵਾਰ ਬੈਠੇ ਹਾਂ ਸਾਰੇ।
ਹੂੰ ਹੂੰ
ਸਭ ਤੋਂ ਪਹਿਲਾਂ ਜਿਹੜਾ ਇਹਨਾਂ ਦਾ ਕੰਮ ਹੈ, ਠੱਗੀ ਦੇ ਬਾਅਦ ਚੋਂ ਵੇਖੀ ਜਾਏਗੀ, ਸਭ ਤੋਂ ਪਹਿਲਾਂ ਉਹ ਦਫ਼ਤਰ ਬੰਦ ਕਰਨ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ।
ਹੂੰ ਹੂੰ।
ਜਿਹੜੇ ਪਹਿਲਾਂ ਬੈਠੇ ਹੋਏ ਆ, ਜਿਹਨੇ ਇੱਕ ਲਾਇਸੈਂਸ ਤੇ 10-10 ਦਫ਼ਤਰ ਖੋਲ੍ਹੇ ਆ, ਉਹ ਦਫ਼ਤਰ ਬੰਦ ਕਰਨ।
ਅੱਗੇ ਇਦਾਂ ਵੀ ਹੁੰਦਾ, ਦਸ ਦਸ ਦਫ਼ਤਰ ਬਣ ਜਾਂਦੇ ਆ।
ਬਿਲਕੁਲ ਬਿਲਕੁਲ, ਲਾਇਸੈਂਸ ਇੱਕ ਹੁੰਦਾ, ਅਲੱਗ-ਅਲੱਗ ਨਾਮ ਰੱਖ ਰੱਖ ਕੇ ਦਫ਼ਤਰ ਖੋਲ੍ਹੀ ਜਾਂਦੇ ਆ।
ਹਾਂ, ਤੇ ਪ੍ਰਸ਼ਾਸਨ ਨੂੰ ਚੀਜ਼ਾਂ ਦਾ ਪਤਾ ਨਹੀਂ ਹੁੰਦਾ।
ਪਤਾ ਕਰਨ ਨਾ ਫਿਰ ਇਹ ਵੀ ਇਹ ਦਫ਼ਤਰ ਕਿਵੇਂ ਖੁੱਲੀ ਜਾਂਦੇ ਆ।
ਹਾਂ। ਹੂੰ।
ਇਹ ਚੀਜ਼ਾਂ ਜਿਹੜੀਆਂ ਨੇ, ਇਹ ਠੱਗੀ ਤੇ ਕੋਈ ਬਾਅਦ ਚੋਂ ਕਰੂਗਾ, ਪਹਿਲਾਂ ਇਹ ਚੀਜ਼ਾਂ ਪ੍ਰਸ਼ਾਸਨ ਧਿਆਨ 'ਚ ਲਿਆਵੇ ਕਿ ਇਹ ਦਫ਼ਤਰ ਇੱਕ ਖੁੱਲ੍ਹਾ, ਇਹਦੇ ਕੋਲ ਕਿਸ ਚੀਜ਼ ਦਾ ਲਾਇਸੈਂਸ ਆ, ਇਹ ਕਿੰਨਾ ਕੰਮ ਕਰ ਸਕਦਾ ਹੈ, ਇਹ ਟੂਰਿਸਟ ਦਾ ਕੰਮ ਕਰ ਸਕਦਾ ਹੈ ਜਾਂ ਇਹ ਵਰਕ ਪਰਮਿਟ ਦਾ ਕੰਮ ਕਰ ਸਕਦਾ, ਇਹ ਚੀਜ਼ਾਂ ਦਾ ਧਿਆਨ ਰੱਖੇ।
ਭਾਨਾ ਸਿੱਧੂ ਦੇ ਇਕੱਠ ਤੋਂ ਬਾਅਦ ਸਾਰੇ ਚਲੇ ਜਾਂਦੇ ਨੇ, ਸ਼ਾਇਦ ਭਾਨਾ ਸਿੱਧੂ ਹੁਣੀ ਡੀਸੀ ਦਫ਼ਤਰ ਵੀ ਜਾਂਦੇ ਨੇ, ਮੈਮੋਰੰਡਮ ਦੇ ਕੇ ਆਉਂਦੇ ਨੇ। ਕੋਈ ਗੱਲਬਾਤ ਹੋਈ ਉਸ ਤੋਂ ਬਾਅਦ, ਕੋਈ ਫੋਨ ਤੇ ਗੱਲਬਾਤ ਹੋਈ ਹੋਵੇ ਉਹਨਾਂ ਨਾਲ?
ਨਹੀਂ, ਮੇਰੀ ਕੋਈ ਗੱਲਬਾਤ ਨਹੀਂ ਹੋਈ ਉਸ ਤੋਂ ਬਾਅਦ ਫੋਨ ਤੇ ਉਹਨਾਂ ਨਾਲ, ਲੇਕਿਨ ਉਹ ਡੀਸੀ ਸਾਹਿਬ ਨੂੰ ਦੇ ਗਏ ਆ, ਮੈਮੋਰੈਂਡਮ ਦੇ ਗਏ ਆ। ਹੁਣ ਅੱਗੋਂ ਨਹੀਂ ਮੈਨੂੰ ਪਤਾ ਕੀ ਕਾਰਵਾਈ ਹੋਊਗੀ। ਤੇ ਬਾਕੀ ਜਿਹੜੀ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਆਪਣੇ ਵੱਲੋਂ ਇੱਕ ਕਾਰਵਾਈ ਦੀ ਇੱਕ ਸ਼ੁਰੂਆਤ ਕਰੀਏ ਕਿ ਕਿਉਂਕਿ ਮੈਂ ਇਹ ਜਿਹੜਾ ਇਕੱਠ ਹੋਇਆ ਅੰਬ ਸਾਹਿਬ, ਉਹਨੂੰ ਅਸੀਂ ਇਹ ਬੜਾ ਵਾਚਿਆ ਸੀ ਬੜੇ ਤਰੀਕੇ ਦੇ ਨਾਲ ਕਿ ਇਹ ਇਕੱਠ ਕਿਸ ਚੀਜ਼ ਦਾ ਇਕੱਠ ਸੀਗਾ। ਇੰਨੀ ਦੂਰੋਂ ਭਾਨਾ ਆਇਆ, ਇੰਨੀ 200 ਕਿਲੋਮੀਟਰ ਤੋਂ ਲੱਖਾ ਚੱਲ ਕੇ ਆਉਂਦਾ, ਅਮਿਤੋਜ ਮਾਨ ਹਰੀ ਤੇ ਆਪਣਾ ਵੀਰ ਝੋਟਾ ਏ, ਇੱਕ ਹਰਿਆਣੇ ਦਾ ਨਵਦੀਪ ਆ ਮੁੰਡਾ, ਹੋਰ ਵੀ ਕਈ ਨੇ ਇਹੋ ਜਿਹੇ, ਕਈਆਂ ਦਾ ਤਾਂ ਮੈਨੂੰ ਨਾਮ ਨਹੀਂ ਪਤਾ ਹੈਗਾ। ਉਹ ਇੰਨੀ ਦੂਰੋਂ ਦੂਰੋਂ ਚੱਲ ਕੇ ਆਈ ਜਾਂਦੇ ਆ, ਲੇਕਿਨ ਹੱਲ ਕੁਝ ਨਹੀਂ ਹੋਇਆ। ਹੱਲ ਕੀ ਹੋਇਆ? ਤੁਸੀਂ ਉਦਣ ਦੇਖਿਆ ਵੀ ਕਿਸੇ ਦੇ ਪੈਸੇ ਤੇ ਨਹੀਂ ਮੁੜੇ, ਕੋਈ ਪੈਸੇ ਤੇ ਨਹੀਂ ਮੋੜ ਗਿਆ ਉੱਥੇ, ਜਾਂ ਤੇ ਹੁੰਦਾ ਵੀ ਪੈਸੇ ਮੋੜ ਕੇ ਗਿਆ ਹੋਵੇ।
ਪ੍ਰਸ਼ਾਸਨ ਨੇ ਭਰੋਸਾ ਦਿੱਤਾ ਕਿਤੇ ਨਾ ਕਿਤੇ ਲੱਖੇ ਸਿਧਾਣੇ ਹੋਣਾ ਵੀ ਲੋਕਾਂ ਨੂੰ ਕਿਹਾ ਵੀ ਪ੍ਰਸ਼ਾਸਨ ਸਾਨੂੰ ਭਰੋਸਾ ਦੇ ਕੇ ਜਾ ਰਿਹਾ ਵੀ ਪੂਰਾ ਪ੍ਰਸ਼ਾਸਨ ਉੱਥੇ ਮੌਜੂਦ ਸੀ ਜੇ ਗੱਲ ਕਰੀਏ।
ਬਿਲਕੁਲ, ਪ੍ਰਸ਼ਾਸਨ ਨੇ ਭਰੋਸਾ ਦੇ ਦਿੱਤਾ, ਇਹਨਾਂ ਨੇ ਆਪਣਾ ਮੈਮੋਰੈਂਡਮ ਵੀ ਦੇ ਦਿੱਤਾ। ਲੇਕਿਨ ਮੈਂ ਇਹੀ ਚੀਜ਼ ਵਾਚ ਕੇ ਇਹ ਗੱਲ ਕਹਿਣਾ ਹੈ ਕਿ ਮੇਰੇ ਵੇਖੋ ਲੱਖੇ ਹਰੀ ਸਾਰੇ ਅਸੀਂ ਭਰਾ ਆ, ਅਸੀਂ ਵਰਤਦੇ ਆ, ਪੁਰਾਣੇ ਵਰਤਦੇ ਆ ਕਿਸਾਨੀ ਅੰਦੋਲਨ ਤੋਂ। ਬਾਬਾ ਜੀ, ਬਾਬਾ ਕੁਲਵਿੰਦਰ ਸਿੰਘ ਜੀ, ਉਹ ਅਸੀਂ ਸਾਰੇ ਇੱਕ ਇਕੱਠੇ ਵਰਕ ਕਰਦੇ ਪਏ ਆ ਪੁਰਾਣੇ ਸਮੇਂ ਤੋਂ, ਕਿਸਾਨੀ ਵੇਲੇ ਤੋਂ ਲੈ ਕੇ ਆ ਮੋਰਚਾ ਲੱਗਾ YPS ਚੌਂਕ ਤੇ ਬੰਦੀ ਸਿੰਘਾਂ ਦਾ, ਉਦੋਂ ਤੋਂ ਹੋਰ ਵੀ ਜਿੰਨੇ ਵੀ ਇਕੱਠ ਲੱਖੇ ਹੋਰਾਂ ਨੇ ਜਾਂ ਭਾਨੇ ਹੋਰਾਂ ਨੇ ਕਰੇ ਆ, ਤਪੇ ਇਕੱਠ ਕਰਿਆ ਸੀ ਲੱਖੇ ਹੋਰਾਂ ਨੇ, ਉੱਥੇ ਵੀ ਅਸੀਂ ਪਹੁੰਚੇ ਆ। ਅਸੀਂ ਇੱਕ ਦੂਜੇ ਦੇ ਆਨੇ ਜਾਂਦੇ ਆ ਪ੍ਰੋਗਰਾਮਾਂ 'ਚ। ਮੈਂ ਆਪ ਤੁਹਾਡੇ ਚੈਨਲ ਦੇ ਨਾ ਮਾਧਿਅਮ ਰਾਹੀਂ ਮੈਂ ਉਹਨਾਂ ਤੱਕ ਅਪੀਲ ਪਹੁੰਚਾਉਣਾ ਚਾਹੁੰਦਾ ਹਾਂ ਕਿ ਮੇਰਾ ਵੀਰ ਸਾਰੇ ਜਿੰਨਿਆਂ ਦੇ ਵੀ ਕਿਸੇ ਨਾਲ ਫਰੋਡ ਹੋਇਆ, ਕਿਸੇ ਦਾ ਪੈਸਾ ਫਸਿਆ, ਤੇ ਮੈਂ ਲੱਖੇ ਭਾਨੇ ਵੀਰ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ YPS ਚੌਂਕ ਤੁਹਾਨੂੰ ਪਤਾ ਹੈ ਵੀ ਮੋਰਚਾ ਲੱਗਾ, ਤੁਹਾਡੇ ਭਰਾ ਬੈਠੇ ਆ, ਫੌਜਾਂ ਬੈਠੀਆਂ ਇੱਥੇ। ਜਿਹੜਾ ਵੀ ਤੁਹਾਡੇ ਕੋਲ ਪੀੜਿਤ ਦੁਖਿਆਰਾ ਆਂਦਾ ਹੈ, ਕੋਈ ਭੈਣ ਆਂਦੀ ਹੈ ਜਾਂ ਕੋਈ ਵੀ ਭਰਾ ਆਉਂਦਾ ਹੈ, ਉਹਨੂੰ ਤੁਸੀਂ ਸਾਡੇ ਕੋਲ ਬੇਝਿਜਕ ਭੇਜ ਸਕਦੇ ਹੋ, ਕਦੀ ਵੀ ਐਨੀ ਟਾਈਮ ਭੇਜੋ।
ਤੁਹਾਡੀ ਪੂਰੀ ਟੀਮ ਨਾਲ ਖੜੂਗੀ?
ਪੂਰੀ ਟੀਮ ਨਾਲ ਖੜੇ ਹੋਏਗੀ। ਕਿਹੜਾ ਇਮੀਗ੍ਰੇਸ਼ਨ ਵਾਲਾ ਹੈ, ਜਿਹੜਾ ਵੀ ਇਮੀਗ੍ਰੇਸ਼ਨ ਵਾਲਾ ਕਹਿੰਦੇ ਵੀ ਆਹ ਇਮੀਗ੍ਰੇਸ਼ਨ ਪੈਸੇ ਨਹੀਂ ਦਿੰਦਾ, ਆਹ ਇਮੀਗ੍ਰੇਸ਼ਨ ਵਾਲਾ ਅੰਦਰ ਨਹੀਂ ਐਂਟਰੀ ਕਰਨ ਦਿੰਦਾ, ਬਾਊਂਸਰ ਬੈਠੇ ਆ, ਵੇਖ ਲਾਂਗੇ ਕਿਹੜਾ ਬਾਊਂਸਰ ਬੈਠਾ ਤੇ ਕਿਹੜਾ ਬਾਊਂਸਰ ਨਹੀਂ ਅੰਦਰ ਵੜਨ ਦਿੰਦਾ।
ਅਕਸਰ ਉੱਥੇ ਗੱਲਾਂ ਆਉਂਦੀ ਸੀਗੀਆਂ, ਕੁਝ ਮਾਤਾਵਾਂ ਵੀ ਇੰਟਰਵਿਊ ਦਿੱਤੀ ਆ, ਉਹਨਾਂ ਕਹਿੰਦੇ ਸੀਗੇ ਜਦੋਂ ਤੋਂ ਅਸੀਂ ਪੈਸੇ ਲੈਣ ਜਾਂਦੇ ਆ ਤਾਂ ਕਹਿੰਦੇ ਕੁੜੀਆਂ ਹੁੰਦੀਆਂ, ਮਤਲਬ ਕਿ ਜਦੋਂ ਮਤਲਬ ਕਿ ਵੀਜ਼ਾ ਲੈਣ ਜਾਂਦੇ ਤਾਂ ਕੁੜੀਆਂ ਹੁੰਦੀਆਂ, ਜਦੋਂ ਪੈਸੇ ਮੰਗਣ ਜਾਂਦੇ ਆ ਤਾਂ ਚੈੱਕ ਮੰਗਣ ਜਾਂਦੇ ਆ ਤਾਂ ਮੂਹਰੇ ਬਾਊਂਸਰ ਖੜੇ ਹੁੰਦੇ ਨੇ।
ਮੈਂ ਉਹੀ ਗੱਲ ਤਾਂ ਹੀ ਮੈਂ ਤੁਹਾਡੇ ਚੈਨਲ ਮਾਧਿਅਮ ਕਹਿਣ ਲੱਗਾ ਵੀ ਵੇਖ ਲਾਂਗੇ ਕਿਹੜੇ ਬਾਊਂਸਰ ਨੇ। ਆ ਫੌਜਾਂ ਤੋਂ ਉੱਤੇ ਨੇ ਕਿ ਨਿਹੰਗ ਸਿੰਘ ਫੌਜਾਂ ਤੋਂ ਉੱਤੇ।
ਇੱਕ ਵੀ ਇਹੋ ਜਿਹਾ ਦਫ਼ਤਰ ਖੁੱਲਾ ਨਹੀਂ ਰਹੂਗਾ ਜਿਹੜਾ ਬਦਮਾਸ਼ੀ ਕਰੇਗਾ। ਜਿਹੜਾ ਦਫ਼ਤਰ ਇਮੀਗ੍ਰੇਸ਼ਨ ਦਾ ਬਦਮਾਸ਼ੀ ਕਰੇਗਾ, ਸ਼ਟਰ ਲਾ ਕੇ ਨਾ ਐਸਾ ਤਾਲਾ ਲਾ ਦਾਂਗੇ, ਕਿਸੇ ਕੋ ਨਹੀਂ ਖੁੱਲੇਗਾ। ਕੋਈ ਜ਼ੋਰ ਲਾ ਲਵੇ, ਕਿੱਡਾ ਹੀ ਕਿਸੇ ਬਦਮਾਸ਼ ਕੋ ਜਾਣਾ ਹੈ ਜਾਂ ਕਿਸੇ ਪ੍ਰਸ਼ਾਸਨ ਕੋ ਜਾਣਾ ਹੈ, ਜੇ ਬਦਮਾਸ਼ੀ ਕਰਨਗੇ, ਪੈਸੇ ਜਿਵੇਂ ਲਏ ਆ ਉਵੇਂ ਮੋੜ ਦੋ।
ਠੀਕ ਹੈ ਬਾਈ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਮਨਿੰਦਰ ਬਾਈ ਉਹਨਾਂ ਦੀ ਪੂਰੀ ਟੀਮ। ਕਹਿੰਦੇ ਜੀ YPS ਚੌਂਕ ਮੋਹਾਲੀ ਵਿਖੇ ਧਰਨਾ ਲੱਗਿਆ ਬੰਦੀ ਸਿੰਘਾਂ ਦਾ ਤੇ ਉੱਥੇ ਡਟੇ ਹੋਏ ਨੇ। ਜਿਨ੍ਹਾਂ ਲੋਕਾਂ ਦੇ ਪੈਸੇ ਫਸੇ ਹੋਏ ਨੇ ਏਜੰਟਾਂ ਕੋਲ, ਇਹ ਉਹਨਾਂ ਦੀ ਮਦਦ ਕਰਨਗੇ। ਕਹਿੰਦੇ ਲੋਕਾਂ ਨੂੰ ਅਪੀਲ ਹੈ ਸਾਡੇ ਤੱਕ ਸੰਪਰਕ ਕਰਨ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਜਿੱਥੇ ਕਿ ਇਹੋ ਜਿਹੇ ਵੀਰਾਂ ਨੇ ਹੁਣ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ। ਨਾਲ ਵਕੀਲ ਸਾਹਿਬ ਵੀ, ਪੂਰੀ ਲੀਗਲ ਟੀਮ ਹੈ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।